ਮੇਰੇ ਸਾਰੇ ਭਰਾਵਾਂ ਨੂੰ ਤੇ ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲਦੇ ਹਾਂ ਕਿੱਥੇ ਤੇ ਤੁਹਾਨੂੰ ਦੱਸਦੇ ਹਾਂ, ਦੇਖੀ ਚੱਲੋ। ਹਾਂ ਵੀ ਮਿੱਤਰੋ, ਅਸੀਂ ਚੱਲੇ ਹਾਂ ਅੱਜ ਲੁਧਿਆਣੇ, ਉੱਥੇ ਲੱਗਿਆ ਹੋਇਆ ਕਿਸਾਨ ਮੇਲਾ ਤੇ ਉੱਥੇ ਅਸੀਂ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ ਚੀਜ਼ਾਂ ਜੋ ਵਰਤੋਂ ਚ ਆ ਸਕਦੀਆਂ ਨਾ।
ਇੰਡੀਅਨ ਕੰਪਨੀ ਵਾਲਿਆਂ ਨੇ।
ਅਸੀਂ ਪਹੁੰਚੇ ਹਾਂ Ahmedgarh harvest Indian farmer agro engineer. ਇੱਥੇ ਇਹਨਾਂ ਦੇ ਆਹ ਪੰਪ ਮਿਲਦੇ ਨੇ,
ਪੱਕੀ ਪੱਕਾ ਹੀ ਰੱਖ ਰੱਖਿਆ ਉਰੇ ਓਏ।
ਪੱਕੇ ਹੀ ਰੱਖ ਰਿਹਾ ਡੈਮੋ ਵਾਸਤੇ ਇਹਨਾਂ ਨੇ।
ਹਾਂ।
ਆਹ ਪਤਾ ਨਹੀਂ ਕਿੱਧਰ ਫਿਰਦੇ ਨੇ। ਇੱਕ ਆ ਵੀ ਆ ਗਈ ਆ ਪੰਪ ਹੈ ਨਾ ਇਹ। ਇਹ ਲੁਕੋਇਆ ਹੋਇਆ ਇਹਨਾਂ ਨੇ, ਠੰਡ ਲੱਗਦੀ ਤੇ ਪੰਪ ਨੂੰ।
ਇਹ ਤੇਰਾ ਬੰਪ
ਅਸੀਂ ਆ ਪੱਖਾ ਦੇਖੋ ਜੀ ਜੁਗਾੜ ਲਾਇਆ। ਬਾਕੀ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਣੇ ਆ।
ਬੈਠੇ ਉਰੇ ਉੱਥੇ ਲੱਗ ਜਾਂਦੇ ਨੇ।
ਨਹੀਂ ਨਹੀਂ, ਢੋਲੀਆਂ ਵੀ ਬਦਲ ਦਿੰਦੇ ਨੇ, ਪੁਰਾਣੀਆਂ ਨਵੀਆਂ ਸਾਰਾ ਕੁਝ ਦਿੰਦੇ ਨੇ। ਆ ਬਾਈ ਮਿਲੂ ਤੁਹਾਨੂੰ ਉਰੇ ਹਨਾ। ਆ ਵੀ ਮਿੱਤਰੋ, ਅਸੀਂ ਪਹੁੰਚ ਗਏ। ਕਿਹੜੀ ਹੈ? ਪੰਜਾਬ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹਨਾ। ਆ ਦੇਖੋ ਇੱਥੇ ਬੜੇ ਬੜੇ ਟੋਇਟਾ ਕੰਪਨੀ ਦੀਆਂ ਕਾਰਾਂ ਹੋ ਗਈਆਂ, ਕਾਰਾਂ ਕੂਰਾਂ ਵੀ ਆਉਂਦੀਆਂ ਨੇ ਇੱਥੇ ਮੇਲੇ 'ਚ।
ਹੋਰ।
ਬਹੁਤ ਕੁਛ ਹੈ।
ਆ ਨਵੀਂ ਆਈ ਹੈਗੀ ਟੋਇਟਾ ਦੀ ਰੂਮੀਓਨ।
ਆ ਟੋਇਟਾ ਦੀ ਨਵੀਂ ਗੱਡੀ ਆਈ ਆ ਬਾਈ, ਪਰ ਗੱਡੀ ਆਪਾਂ ਲੈਣੀ ਨਹੀਂ, ਆਪਾਂ ਹੋਰ ਚੀਜ਼ਾਂ ਦੇਖਣੀਆਂ ਨੇ ਬਹੁਤ। ਆ ਦੇਖੋ ਸਰੋਂ ਦਾ ਤੇਲ, ਮੱਕੀ ਦੀ ਰੋਟੀ, ਲੰਗਰ ਚੱਲ ਰਿਹਾ, ਕੀ ਚੱਲ ਰਿਹਾ ਨਹੀਂ ਪਤਾ। ਬਹੁਤ ਆ ਬਾਈ ਲਵੇ ਮਸ਼ੀਨ ਆ, ਤੁਹਾਨੂੰ ਦਿਖਾਉਣੇ ਇੱਕ। ਆ ਦੇਖੋ ਇਹ ਕੱਟ ਰਹੀ ਹੈ, ਐਵੇਂ ਕੱਟਦੀ ਆ ਪਿਆਜ਼
ਇਹ ਇਸੇ ਨਾਲ ਕੱਟ ਕੀਤਾ ਬਈ।
ਐਵੇਂ ਇੱਥੋਂ ਆਲੂ ਲੈ ਕੇ
काटना होता है, फर्स्ट बार में काटेंगे आलू का फिंगर चिप।
ਬੱਲੇ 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 ਬੱਲੇ।
ਐ ਬਣ ਗਈ ਆਲੂ।
इसी में प्याज काटना होता है जैसे, तो प्याज काटेंगे ऐसे साबुत छोड़ देंगे प्याज। फर्स्ट बार में मोटा मोटा अचार के लिए, सलाद के लिए, बेसन पकौड़ी के लिए। मोटा करना है, दोबारा डाल देंगे, छोटा हो जाएगा।
ਘੰਟਿਆਂ ਦਾ ਕੰਮ ਮਿੰਟਾਂ 'ਚ ਹੈ।
इसी में पालक मेथी
ਬਹੁਤ ਬਹੁਤ ਆਈਟਮਾਂ ਨੇ। ਆ ਦੇਖੋ ਜਿਵੇਂ ਪਾਲਕ
ਆ ਵੀ ਸੇਮ ਹੀ ਹੈ।
वो सेट है उसी के साथ
ਪਾਲਕ ਵੀ ਕੱਢਦਾ ਏ।
सेट का पालक काटना है, पालक काटेंगे इसे।
ਉਹ ਤੇਰਾ।
ਸਾਗ ਸੂਗ ਚੀਰਨਾ ਇਸੇ ਚ ਪਾਤਾ ਹਨਾ।
इसी में टमाटर काटना है, चाकू छुरी से काटते हैं, रस निकलेगा उसमें, रस नहीं निकलेगा, दानेदार कटिंग करेगा टमाटर।
ਲੈ ਬਹੁਤ ਸਮਾਨ ਆ। ਤੁਹਾਨੂੰ ਅਸੀਂ ਦਿਖਾਉਣੇ ਆ, ਹਲ ਹੁਲ ਪਏ ਨੇ, ਬਹੁਤ ਚੀਜ਼ਾਂ ਨੇ ਇੱਥੇ ਕਿਸਾਨਾਂ ਰਿਲੇਟਡ, ਤੇ ਤੁਹਾਨੂੰ ਕਲਿੱਪਾਂ ਲਾ ਕੇ ਦਿਖਾਉਂ ਮੈਂ। ਆਹ ਦੇਖੋ ਜਿਵੇਂ ਇੱਥੇ ਆ ਗਿਆ, ਇੱਥੇ ਸਹੀ ਨਹੀਂ, ਬਹੁਤ ਕੁਛ ਆ, ਬਹੁਤ ਕੁਛ ਦੇਖਣ ਵਾਸਤੇ। ਇਹ ਕੀ ਚੀਜ਼ਾਂ? ਇਹ ਬਲੇਡ ਆ ਗਏ ਹਨਾ, ਇਹ ਮਸ਼ੀਨਾਂ ਦੇ ਬਲੇਡ ਨੇ। ਆਹ ਦੇਖੋ ਕਿੱਡੇ ਕਿੱਡੇ ਬਲੇਡ ਪਏ, ਬਹੁਤ ਬੜੇ ਬੜੇ ਬਲੇਡ ਨੇ ਉਰੇ। ਤੁਹਾਨੂੰ ਦਿਖਾਉਣੇ ਆ ਕੁਛ ਹੈ ਦਿਖਾਉਣ ਵਾਸਤੇ ਹੈ ਕੁਛ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ ਆਹ ਚੀਜ਼ਾਂ, ਬਹੁਤ ਚੀਜ਼ਾਂ ਨੇ।
ਉਧਰਲੀ ਲਾਈਨ ਚੋਂ ਕੱਢ ਲਿਆ ਮੈਂ ਇੱਧਰਲੀ ਚ।
ਲਿਆਉਣਾ ਕੱਢ ਕੇ ਉਧਰੋਂ। ਆਹ ਬਹੁਤ ਕੁਛ ਪਿਆ ਉਰੇ।
ਬਹੁਤ ਕੁਛ ਆ, ਬਹੁਤ ਜ਼ਿਆਦੇ। ਨਹੀਂ, ਦੁਬਾਰਾ ਸਟਾਰਟ ਕਰ ਲੈਣਾ। ਭੀੜ ਬਹੁਤ ਆ ਤੇ ਗਰਮੀ ਬਹੁਤ ਆ, ਸੂਰਜ ਉੱਤੇ ਖੜਾ ਸਾਡੇ ਚੜਿਆ। ਉਰੇ ਬਹੁਤ ਚੀਜ਼ਾਂ ਨੇ, ਆਉਣਾ ਚਾਹੀਦਾ ਨਾ ਮੇਲੇ 'ਚ ਨਾ, ਬਹੁਤ ਚੀਜ਼ਾਂ ਨੇ। ਆਹ ਦੇਖੋ
ਮੇਲਾ ਦਿਖਾ ਲੋਕਾਂ ਨੂੰ, ਚੱਲ ਬਣਾ ਦਿਖਾ ਬਣੀ।
ਦੇਖੋ ਮੇਲਾ, ਬੁਲਬੁਲੇ ਉੱਡਦੇ। ਇੱਧਰ ਆਹ ਕਾਹਦਾ ਗਾ, ਆਹ ਪਤਾ ਨਹੀਂ ਕਾਹਦਾ ਸਿਸਟਮ ਆ। ਬਹੁਤ ਵੱਡਾ ਮੇਲਾ, ਦੇਖਦੇ ਚੱਲੋ।
ਆਹ ਗਲੀ ਚੱਲਦੇ ਆ।
ਇੱਧਰ ਚੱਲਾਂਗੇ ਅਸੀਂ, ਤੁਹਾਨੂੰ ਦਿਖਾਉਣੇ ਆ ਜੇ ਕੁਛ ਮਿਲਦਾ। ਉਹ ਖੁਸ਼ ਹੋ ਰਹੇ ਨੇ ਉੱਧਰ, ਪਤਾ ਨਹੀਂ ਕੀ ਚੱਲ ਰਿਹਾ। ਆਹ ਦੇਖੋ ਬਾਈ ਹੋਰੀ ਲੈ ਕੇ ਆ ਰਹੇ ਕਿ ਉਹ ਕੱਖ ਵੱਢਣ ਵਾਸਤੇ ਦਾਤ। ਦਾਤ ਆ। ਇੱਧਰ ਮਸ਼ੀਨਾਂ ਖੜੀਆਂ ਨੇ, ਤੁਹਾਨੂੰ ਦਿਖ ਰਹੀਆਂ ਨੇ। ਦੇਖੋ ਲੈ ਬਾਈ, ਇਧਰ ਆ ਦਾਤ ਦੇ ਦਾਤ ਵਿਕੇ ਨੇ ਅੱਜ, ਬਹੁਤ ਦਾਤ ਵਿਕੇ ਨੇ ਇਹਨਾਂ ਦੇ। ਆਹ ਦੇਖੋ, ਆਹ ਕਿਹੜੀ ਆ ਗਈ, ਉਹ ਪੰਡਾ ਬਣਾਉਣ ਵਾਲੀ ਮਸ਼ੀਨ। ਲੈ ਵੀ ਦੇਖੋ, ਆਹ ਦੇਖੋ ਕੀ ਕੀ ਸਿਸਟਮ ਆ ਦੁਨੀਆ ਦਾ।
ਆਹ ਗੱਟੇ ਬਣਾ ਰੱਖੇ ਉਹ ਗੱਟੇ।
ਕੱਢੀ ਗੱਠ, ਆਹ ਗੱਠ ਨਾ, ਆਹ ਗੱਠ ਆਹ ਮਸ਼ੀਨ ਨੇ ਬਣਾਈ ਆ।
ਉਹ ਬਾਈ ਬਲੌਗਰ
ਆਹ ਗੱਠ ਆਹ ਮਸ਼ੀਨ ਨੇ ਬਣਾਈ ਆ ਨਾ।
ਆਣ ਦਾ ਗੋਰੇ ਵਾਲੀ ਮਸ਼ੀਨ ਓਏ।
ਆਹ ਦੇਖੋ ਬਾਹਰਲੇ ਦੇਸ਼ ਵਾਲੀ, ਕੈਨੇਡਾ ਵਾਲੀ, ਆਹ ਤੁਹਾਨੂੰ ਦਿਖਾਈਏ ਅਮਰੀਕਾ ਕੈਨੇਡਾ ਵਾਲੀਆਂ ਮਸ਼ੀਨਾਂ। ਆਹ ਤੇ ਦੇਖੋ ਆਹ ਮਸ਼ੀਨ ਕਦੇ ਦੇਖੀ? ਆਹ ਦਿਖਾਈਏ ਤੁਹਾਨੂੰ ਇੱਥੇ
ਇਹ ਆ ਉਹ ਜਮਜੂਤ ਦਾ ਝੋਟਾ।
ਜਮਦੂਤ ਦਾ। ਓਏ ਜਮਜੂਤ ਨਹੀਂ, ਆਹ ਲੈ ਦੇਖੋ। ਇੱਧਰੋਂ ਦੇਖੋ ਤੁਹਾਨੂੰ ਦਿਖਾਈ, ਬਹੁਤ ਭਾਰੀ ਪੰਡਾ ਬਣਾਉਂਦੇ ਨੇ ਹੈਂ। ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਹਾਈਡਰਾ ਹੁਡਰਾ ਸਾਰਾ ਕੁਝ ਖੜੇ ਆ। ਇੱਧਰ ਆ ਕਪੈਨਾਂ ਖੜੀ ਆ, ਮਸ਼ੀਨਾਂ ਖੜੀਆਂ ਨੇ, ਆ ਬੁਲਬੁਲੇ ਵੀ ਉੱਡ ਰਹੇ ਨੇ, ਦੁਬਾਰਾ ਦਿਖਾ ਰਿਹਾ। ਐ ਵੀ ਲਾ, ਆਹ ਦੇਖੋ ਕੀ ਕੁਛ ਆ ਬਾਬੇ, ਕੀ ਕੁਛ ਆ, ਬਹੁਤ ਕੁਛ ਆ ਉਰੇ ਬਹੁਤ ਆ। ਤੁਹਾਨੂੰ ਆਉਣਾ ਚਾਹੀਦਾ ਇੱਕ ਵਾਰ ਤਾਂ, ਮੈਂ ਵੀ ਪਹਿਲੀ ਵਾਰ ਆਇਆ। ਮੈਂ ਤਾਂ ਆਪ ਦੇਖ ਕੇ ਹੈਰਾਨ ਵੀ ਇਹੋ ਜਿਹਾ ਕੁਛ ਵੀ ਹੈਗਾ ਦੁਨੀਆ ਤੇ ਆਪਣੇ ਲਵੇ ਲਾਉਣੇ ਹਨਾ, ਮੈਨੂੰ ਤਾਂ ਪਤਾ ਹੀ ਨਹੀਂ।
ਆਈ ਤਾਂ ਕਹਿੰਦੇ ਨੇ ਟੈਕਨੋਲੋਜੀ ਦਾ ਬਹੁਤ ਐਡਵਾਂਸ ਆ ਰਿਹਾ। ਆਓ ਦੇਖੋ, ਅੱਜ ਤਾਂ ਆਖਰੀ ਦਿਨ ਹੈ, 25 ਤਰੀਕ ਨੂੰ ਪਟਿਆਲੇ ਲੱਗੂਗਾ ਮੇਲਾ ਅਗਲਾ।
ਮਸ਼ੀਨਾਂ ਦੇਖੋ, ਬਹੁਤ ਕੁਛ ਪਿਆ ਦੁਨੀਆ ਤੇ। ਤੁਹਾਨੂੰ ਉਹ ਦਿਖਾਵਾਂਗੇ ਚੰਗੀ ਤਰ੍ਹਾਂ।
ਜੇ ਤੁਸੀਂ ਸਰਚ ਕਰਨਾ ਨਾ ਮੇਲੇ ਕਦੋਂ ਨੇ, ਗੂਗਲ ਤੇ ਕਰ ਲਿਆ ਕਰੋ ਕਿਸਾਨ ਮੇਲਾ 2025, ਸਾਰੀ ਲਿਸਟ ਨਿਕਲ ਜੂ ਗੂਗਲ ਤੇ ਜਿੰਨੀ ਵੀ ਹੈਗੀ ਆ ਸਾਰੀ।
ਬਹੁਤ ਕੁਛ ਆ, ਬਹੁਤ ਕੁਛ। ਤੁਹਾਨੂੰ ਅੱਗੇ ਦਿਖਾਉਣਾ, ਉਹ ਜੂਸ ਜਾਸ ਕੀ ਵੇਚ ਰਹੇ ਨੇ ਉੱਥੇ, ਉਹ ਦੇਖਦੇ ਆ। ਲਓ ਵੀ ਮਿੱਤਰੋ, ਅਸੀਂ ਕਿਸਾਨ ਮੇਲੇ ਤੋਂ ਆ ਕੇ ਹੁਣ ਚੱਲੇ ਥੱਕ ਹਾਰ ਕੇ ਘਰ ਨੂੰ।
ਬਈ ਇਹਦਾ ਨਾਮ ਦੱਸੋ ਕੀ ਹੈ, ਕਿੱਥੇ ਭੱਜ ਗਿਆ ਹੁਣ ਲੱਡੂ ਯਾਰ, ਕਿੱਥੇ ਭੱਜ ਗਿਆ
ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਤੁਸੀਂ ਆਹ ਚੀਜ਼ ਦੱਸੋ ਵੀ ਕੀ ਹੈ।
ਫੜ ਲਈ ਹੱਥ 'ਚ।
ਫੜ ਲਈ। ਇਹ ਅਸੀਂ 4 ਘੰਟੇ ਵੇਲੇ ਲੱਭਦੇ ਨੂੰ ਇਹ ਚੀਜ਼ ਮਿਲ ਨਹੀਂ ਰਹੀ ਹੈ ਨਾ।
ਨਾ, ਮਿਲ ਤਾਂ ਜਾਂਦੀ ਹੈ।
ਮਿਲ ਤਾਂ ਜਾਂਦੀ ਆ, ਅਸੀਂ ਉੱਥੇ ਲੁਧਿਆਣੇ ਲੈਣੀ ਸੀ, ਪਰ ਉੱਥੋਂ ਮਾੜਾ ਜਿਹਾ ਭੁੱਲ ਗਏ ਸੀ ਲੈਣਾ। ਤੇ ਹੁਣ ਅਸੀਂ ਰਾਹ 'ਚ ਪੁੱਛਦੇ ਆ ਰਹੇ ਹਾਂ, ਰਾਹ 'ਚ ਨਹੀਂ ਮਿਲ ਰਹੀ ਬਸ ਸਾਨੂੰ, ਹਨਾ। ਹੁਣ ਸੰਗਰੂਰ ਦੇਖਦੇ ਹਾਂ ਜਾ ਕੇ, ਮਿਲੂ ਕਿ ਨਹੀਂ ਮਿਲੂ। ਬਾਕੀ ਦੇਖੋ।
ਇਹਦਾ ਨਾਮ ਦੱਸੋ ਯਾਰ।
ਇਹਦਾ ਨਾਮ ਕੀ ਹੈ, ਤੁਸੀਂ ਐਂ ਦੱਸੋ, ਤੁਹਾਡੇ ਇੱਧਰ ਕਹਿੰਦੇ ਕੀ ਆ ਇਹਨੂੰ?
ਇਹਨੂੰ ਨਾ ਪੈਂਚਰ ਲਾਉਂਦੇ ਨੇ।
ਹੈ ਤਾਂ ਇਹ ਪੈਂਚਰ ਇੱਕ ਹਿਸਾਬ ਦਾ, ਪਰ ਇਹਦੇ ਨਾਮ ਬਹੁਤ ਨਿਕਲ ਰਹੇ ਨੇ ਹੁਣ।
ਹਾਂ।
ਜਿਉਂ ਜਿਉਂ ਅਸੀਂ ਕਿਸੇ ਕਿਸੇ ਦੁਕਾਨ ਤੇ ਆ ਕੇ
ਕੋਈ ਕਹਿੰਦਾ ਮਸ਼ਰੂਮ ਪੈਂਚਰ, ਕੋਈ ਕਹਿੰਦਾ ਬੋਦੀ ਵਾਲਾ,
ਕੋਈ ਕਹਿੰਦਾ ਬੋਦੀ ਵਾਲਾ ਪੈਂਚਰ, ਕੋਈ ਇਹਨੂੰ ਖਿੱਚਣ ਵਾਲਾ ਪੈਂਚਰ ਆ,
ਕੋਈ ਟੋਪੀ ਵਾਲਾ ਵੀ ਕਹੀ ਜਾਂਦਾ ਯਾਰ।
ਟੋਪੀ ਵਾਲਾ ਵੀ, ਹਾਂ। ਬਾਕੀ ਦੱਸੋ ਤੁਸੀਂ ਕੀ ਕਹਿੰਦੇ ਨੇ, ਟਿੱਕੀ ਵਾਲਾ ਪੈਂਚਰ ਵੀ ਕਹੀ ਜਾਂਦਾ ਕੋਈ।
ਹਾਂ, ਟਿੱਕੀ ਵਾਲਾ ਪੈਂਚਰ।
ਹੈਨਾ? ਬਾਕੀ ਦੱਸੋ ਕੀ ਬਣਦਾ ਦੇਖ ਕੇ।
ਹੁਣ ਤਾਂ ਜਾ ਕੇ ਸ਼ਾਇਦ ਇਹਨੂੰ ਕਹਿ ਦੇਣੇ, ਇਹਦੇ ਨਾਲ ਦੇ ਹੈਗਾ, ਦੇ ਦੇ, ਨਹੀਂ ਨਾ ਸੀ ਬਾਈ।
ਬਾਕੀ ਦੱਸ ਦੇ ਜ਼ਰੂਰ ਕੀ ਹੈ ਇਹ। ਆ ਗਏ ਤਾਂ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਡੇਅਰੀ 'ਚ ਤੇ ਘਰੇ ਪਹੁੰਚ ਗਏ। ਇਹ ਤੋਂ ਬਾਅਦ ਬਸ ਵਲੌਗ ਤੁਹਾਨੂੰ ਪਤਾ ਵੀ ਉਰੇ ਆ ਕੇ ਐਂਡ ਹੋ ਹੀ ਜਾਂਦਾ। ਬਾਏ।
ਬਾਏ, ਟਾਟਾ, ਲਵ you ਸਾਰਿਆਂ ਨੂੰ, ਬਾਏ ਬਾਏ।